ਬੁੱਝ ਕੇ ਦਿਖਾਓ, ਤੁਹਾਨੂੰ ਮੰਨ ਜਾਵਾਂਗੇ। ਪੰਜਾਬੀ ਵੀਰੋ, ਇਹ ਪੌਦਾ ਕਾਹਦਾ ਹੈ ਤੇ ਇਸ ਨੂੰ ਲੱਗਦਾ ਕੀ ਹੈ?
ਦੋਸਤੋ, ਇਸ ਵਕਤ ਆਪਾਂ ਛੋਟੀ ਇਲਾਇਚੀ ਦੇ ਖੇਤ 'ਚ ਆ। ਆ ਮੇਰੇ ਪਿੱਛੇ ਜਿਹੜੀ ਤੁਸੀਂ ਚਰੀ ਵਰਗੇ ਇਹ ਦੇਖ ਰਹੇ ਹੋ ਟਾਂਡੇ, ਇਹ ਚਰੀ ਨਹੀਂ ਹੈਗੀ, ਇਹ ਛੋਟੀ ਇਲਾਇਚੀ ਦੇ ਖੇਤ ਨੇ। ਛੋਟੀ ਇਲਾਇਚੀ ਜਿਹੜੀ ਆਪਾਂ ਚਾਹ 'ਚ ਪਾਉਣੇ ਆ, ਔਰ ਇਹ ਉੱਪਰ ਨਹੀਂ ਲੱਗਦੀ, ਇਹ ਪੱਤੇ ਤਾਂ ਐਵੇਂ ਹੀ ਆ, ਇਹ ਲੱਗਦੀ ਆ ਇਹਦੀਆਂ ਜੜ੍ਹਾਂ 'ਚ। ਇੱਥੇ ਉਹ ਸਾਹਮਣੇ ਜਿਹੜੀਆਂ ਥੱਲੇ ਜੜ੍ਹਾਂ ਨੇ ਮੁੱਢ, ਉਹ ਜੜ੍ਹਾਂ ਦੇ ਕੋਲ ਜਾਂ ਛੋਟੀ ਇਲਾਇਚੀ ਜਿਹੜੀ ਆ ਉਹ ਲੱਗਦੀ ਆ। ਤੁਸੀਂ ਦੇਖ ਸਕਦੇ ਹੋ ਆ ਮੇਰੇ ਚਾਰ ਚੁਫੇਰੇ ਛੋਟੀ ਇਲਾਇਚੀ ਦੇ ਖੇਤ ਨੇ। ਆਹ ਦੇਖੋ ਤੁਸੀਂ,
ਮੈਂ ਤੁਹਾਨੂੰ ਸਭ ਕੁਝ ਦਿਖਾਉਣਾ। ਇਹ ਦੇਖੋ, ਕੇਰਲ ਦੇ ਵਿੱਚ ਇਹ ਛੋਟੀ ਇਲਾਇਚੀ ਦੇ ਖੇਤ ਬਿਲਕੁਲ ਆਮ ਨੇ, ਜਿਵੇਂ ਆਪਣੇ ਪੰਜਾਬ ਦੇ ਵਿੱਚ ਮੱਕੀ, ਕਣਕ, ਝੋਨਾ। ਇਹ ਦੇਖੋ, ਬਹੁਤ ਸਾਰੇ ਲੋਕਾਂ ਨੇ ਆਪਣੇ ਛੋਟੀ ਇਲਾਇਚੀ ਦੇ ਖੇਤਾਂ ਨੂੰ ਉੱਪਰੋਂ ਬਿਲਕੁਲ ਢੱਕਿਆ ਹੋਇਆ ਹੈ ਧੁੱਪ ਤੋਂ, ਬਾਰਿਸ਼ ਤੋਂ, ਤਾਂ ਕਿ ਉਹਨਾਂ ਦੀ ਫਸਲ ਇਲਾਇਚੀ ਦੀ ਵਧੀਆ ਹੋਵੇ। ਚਾਰ ਚੁਫੇਰੇ ਇੱਥੇ ਕੇਰਲ ਦੇ ਵਿੱਚ ਅਸੀਂ ਦੇਖਿਆ ਕਿ ਛੋਟੀ ਇਲਾਇਚੀ ਦੇ ਇਹ ਖੇਤ ਨੇ, ਔਰ ਛੋਟੀ ਇਲਾਇਚੀ ਦੀਆਂ ਵੀ ਕਈ ਕਿਸਮਾਂ ਨੇ। ਮਤਲਬ ਇੱਕ ਬਿਲਕੁਲ ਬਰੀਕ ਜੀ ਹੈ, ਇੱਕ ਥੋੜ੍ਹੀ ਮੋਟੀ ਹੈ, ਇੱਕ ਉਸ ਤੋਂ ਮੋਟੀ। ਇਹ ਤੁਸੀਂ ਦੇਖੋ, ਬਿਲਕੁਲ ਇਹ ਪੌਦੇ ਦੀਆਂ ਜੜ੍ਹਾਂ 'ਚ ਲੱਗਦੀ ਹੈ। ਪੌਦਾ ਉੱਪਰੋਂ ਮਤਲਬ ਜਿਵੇਂ ਚਰੀ ਦੇ ਆਪਾਂ ਕਹਿ ਲਈਏ ਜਾਂ ਮੱਕੀ ਦੇ ਪੌਦਿਆਂ ਵਰਗਾ, ਪਰ ਇਹ ਜੜ੍ਹਾਂ 'ਚ, ਮਤਲਬ ਥੱਲੇ ਜ਼ਮੀਨ ਦੇ ਨਹੀਂ, ਬਲਕਿ ਉੱਪਰ ਜਿੱਥੋਂ ਪੌਦੇ ਦਾ ਤਣਾ ਸ਼ੁਰੂ ਹੁੰਦਾ ਉੱਥੇ ਕਰਕੇ ਇਹ ਛੋਟੀ ਇਲਾਇਚੀ ਲੱਗਦੀ ਹੈ। ਇਹ ਤੁਸੀਂ ਦੇਖ ਸਕਦੇ ਹੋ। ਅਤੇ ਇਸ ਇਲਾਇਚੀ ਨੂੰ ਪਹਿਲਾਂ ਉਹ ਪੱਕਣ ਦਿੰਦੇ ਨੇ, ਜਦੋਂ ਇਹ ਮਤਲਬ ਇਹਦਾ ਰੰਗ ਥੋੜ੍ਹਾ ਜਿਹਾ ਹੋ ਜਾਂਦਾ ਪੱਕਿਆਂ ਜਿਹਾ ਵਰਗਾ, ਫਿਰ ਇਹਨੂੰ ਤੋੜ ਕੇ ਇਹਨੂੰ ਸੁਕਾਇਆ ਜਾਂਦਾ ਹੈ। ਔਰ ਚਾਰ ਚੁਫੇਰੇ ਕੇਰਲ ਦੇ ਵਿੱਚ ਇਹ ਛੋਟੀ ਇਲਾਇਚੀ ਦੇ ਜਿਹੜੇ ਖੇਤ ਨੇ, ਇਹ ਤੁਸੀਂ ਦੇਖੋ, ਬਿਲਕੁਲ ਜਿਹੜਾ ਪੌਦਾ ਹੈ ਨਾ ਉਹ ਆਪਣਾ ਜਿਵੇਂ ਚਰੀ ਕਹਿ ਲਓ, ਮੱਕੀ ਦੇ ਪੌਦਾ ਕਹਿ ਲਓ, ਉੱਦਾਂ ਦੇ ਪੱਤੇ ਨੇ। ਔਰ ਇਹਨਾਂ ਖੇਤਾਂ ਦੇ ਵਿੱਚ ਜਦੋਂ ਆਪਾਂ ਤੁਰਦੇ ਹਾਂ ਤਾਂ ਇੱਕ ਸੁਗੰਧੀ ਵੀ ਆਉਂਦੀ ਹੈ, ਇੱਕ ਵੱਖਰੀ ਕਿਸਮ ਦੀ ਖੁਸ਼ਬੂ ਜਿਹੜੀ ਹੈ ਉਹ ਆਉਂਦੀ ਹੈ। ਅਤੇ ਜਿੱਥੇ ਵੀ ਛੋਟੀ ਇਲਾਇਚੀ ਜਾਂ ਇੱਧਰ ਕਾਫੀ ਸਾਰੇ ਜਿਹੜੇ ਖੇਤ ਨੇ, ਉਹ ਜਿਵੇਂ ਲੌਂਗ ਆਪਾਂ ਜਿਹੜੇ ਚਾਹ 'ਚ ਪਾਉਣੇ ਆ, ਉਹ ਲੌਂਗ ਵੀ ਇੱਥੇ ਕਾਫੀ ਹੁੰਦੇ ਨੇ। ਅਸਲ 'ਚ ਕੇਰਲ ਦੇ ਵਿੱਚ ਮਸਾਲੇ ਸਾਰੀ ਤਰ੍ਹਾਂ ਦੇ ਹੁੰਦੇ ਨੇ, ਮਸਾਲਿਆਂ ਦਾ ਭੰਡਾਰ ਹੈ ਕੇਰਲ। ਔਰ ਇਹ ਜਿਹੜੇ ਛੋਟੀ ਇਲਾਇਚੀ ਦੇ ਜਾਂ ਲੌਂਗਾਂ ਦੇ ਖੇਤ ਨੇ ਇੱਥੇ ਚਾਰ ਚੁਫੇਰੇ, ਤਾਂ ਵਾਤਾਵਰਨ ਦੇ ਵਿੱਚ ਇੱਕ ਖੁਸ਼ਬੂ ਟਾਈਪ ਜਿਹੜੀ ਆ ਉਹ ਘੁਲੀ ਹੋਈ ਹੈ, ਇੱਕ ਵੱਖਰਾ ਜਿਹਾ ਫੀਲਿੰਗ, ਇੱਕ ਵੱਖਰੀ ਜਿਹੀ ਆਨੰਦ ਜਿਹੜਾ ਹੈ ਉਹ ਇੱਥੇ ਆਉਂਦਾ ਹੈ। ਪਰ ਹੁਣ ਤੁਸੀਂ ਸੋਚਦੇ ਹੋਵੋਗੇ ਕਿ ਵੀ ਇਹ ਜਿਹੜੇ ਕਿਸਾਨ ਨੇ ਜਿਨ੍ਹਾਂ ਨੇ ਆਹ ਛੋਟੀ ਇਲਾਇਚੀ ਦੇ ਖੇਤ ਲਾਏ ਹੋਏ ਨੇ, ਵੀ ਇਹ ਤਾਂ ਪੈਸਾ ਬਹੁਤ ਕਮਾਉਂਦੇ ਹੋਣਗੇ, ਇਹ ਤਾਂ ਮਾਲਾ ਮਾਲ ਹੋ ਜਾਂਦੇ ਹੋਣਗੇ, ਕਿਉਂਕਿ ਛੋਟੀ ਇਲਾਇਚੀ ਮਹਿੰਗੀ ਬਹੁਤ ਹੈ, ਚਾਰ ਹਜ਼ਾਰ ਰੁਪਈਏ ਤੱਕ ਕਿੱਲੋ, ਪੰਜ ਹਜ਼ਾਰ ਰੁਪਈਏ ਤੱਕ ਕਿੱਲੋ ਤੱਕ ਇਹ ਵਿਕਦੀ ਹੈ। ਤਾਂ ਤੁਸੀਂ ਸੋਚਦੇ ਹੋਵੋਗੇ ਵੀ ਪੈਸਾ ਬਹੁਤ ਕਮਾਉਂਦੇ ਹੋਣਗੇ, ਪਰ ਨਹੀਂ ਦੋਸਤੋ, ਅਸਲ ਦੇ ਵਿੱਚ ਜਿਵੇਂ ਕਾਰਪੋਰੇਟ ਘਰਾਣਿਆਂ ਨੇ, ਜਿਵੇਂ ਕੰਪਨੀਆਂ ਨੇ ਚਾਰ ਚਫੇਰੇ ਹਰ ਫੀਲਡ 'ਚ ਲੁੱਟ ਮਚਾਈ ਹੈ, ਹਰ ਖੇਤਰ 'ਚ ਲੁੱਟ ਮਚਾਈ ਹੈ। ਜਿਵੇਂ ਆਪਣੇ ਪੰਜਾਬ ਦੇ ਵਿੱਚ ਆਪਣੇ ਤੋਂ ਆਲੂ ਕਿਸਾਨਾਂ ਤੋਂ ਦੋ ਤਿੰਨ ਰੁਪਈਏ ਕਿੱਲੋ ਲੈ ਕੇ ਅਤੇ ਸਟੋਰ ਕਰਕੇ ਬਾਅਦ 'ਚ ਉਹਨੂੰ ਉਹ ਵੱਡੇ ਲੋਕ ਜਾਂ ਕਾਰਪੋਰੇਟ ਜਾਂ ਕੰਪਨੀਆਂ ਵਾਲੇ ਤੀਹ ਤੀਹ ਚਾਲੀ ਚਾਲੀ ਰੁਪਈਏ ਕਿੱਲੋ ਬਾਅਦ 'ਚ ਵੇਚਦੇ ਨੇ। ਪਿਆਜ਼ ਕਿਸਾਨ ਤੋਂ ਦੋ ਢਾਈ ਤਿੰਨ ਰੁਪਈਏ ਲੈ ਕੇ ਅਤੇ ਬਾਅਦ 'ਚ ਉਹਨੂੰ ਸਟੋਰ ਕਰਨ ਤੋਂ ਬਾਅਦ ਉਹੀ ਪਿਆਜ਼ ਜਿਹੜਾ ਹੈ ਕਈ ਵਾਰ ਸੱਤਰ ਸੱਤਰ ਰੁਪਈਏ, ਅੱਸੀ ਅੱਸੀ ਰੁਪਈਏ, ਸੌ ਸੌ ਰੁਪਈਏ ਕਿੱਲੋ ਤੱਕ ਵੇਚਿਆ ਜਾਂਦਾ। ਇੱਦਾਂ ਹੀ ਇੱਥੇ ਜਿਹੜੇ ਛੋਟੇ ਵਿਚਾਰੇ ਕਿਸਾਨ ਨੇ, ਜਿਹੜੇ ਇਹ ਇਲਾਇਚੀ ਦੇ ਖੇਤ ਲਾ ਕੇ ਬੈਠੇ ਨੇ, ਇਹਨਾਂ ਨੂੰ ਪਾਲਦੇ ਨੇ, ਸਾਂਭਦੇ ਨੇ, ਧੁੱਪਾਂ ਤੋਂ ਬਾਰਿਸ਼ਾਂ ਤੋਂ ਬਚਾਉਂਦੇ ਨੇ, ਉਹਨਾਂ ਨੂੰ ਇੰਨੀ ਵਟਕ ਨਹੀਂ ਮਿਲਦੀ, ਉਹਨਾਂ ਨੂੰ ਇੰਨਾ ਪ੍ਰੋਫਿਟ ਨਹੀਂ ਮਿਲਦਾ। ਇਹਨਾਂ ਤੋਂ ਵੀ ਕੰਪਨੀਆਂ ਲੈ ਜਾਂਦੀਆਂ ਨੇ ਅਤੇ ਉਹ ਕੰਪਨੀਆਂ ਬਾਅਦ ਦੇ ਵਿੱਚ ਕਈ ਗੁਣਾ ਵਧਾ ਕੇ ਰੇਟਾਂ 'ਤੇ ਵੇਚਦੀਆਂ ਨੇ। ਦੋਨਾਂ ਪਾਸੇ ਸ਼ੋਸ਼ਣ, ਦੋਨਾਂ ਪਾਸੇ ਲੁੱਟ, ਕਿਸਾਨ ਦੀ ਵੀ ਅਤੇ ਖਰੀਦਣ ਵਾਲੇ ਦੀ ਵੀ। ਇੱਥੇ ਇਕੱਲੇ ਇਹ ਇਲਾਇਚੀ ਦੇ ਜਾਂ ਲੌਂਗਾਂ ਦੇ ਹੀ ਨਹੀਂ, ਕੇਰਲ ਦੇ ਵਿੱਚ ਚਾਹ ਦੇ ਬਹੁਤ ਬਾਗ ਨੇ, ਜਿਹੜੀ ਚਾਹ ਆਪਾਂ ਪੀਂਦੇ ਹਾਂ। ਅਤੇ ਅਸੀਂ ਉੱਥੇ ਇਹ ਵੀ ਦੇਖਿਆ ਵੀ ਚਾਹ ਦੇ ਬਾਗਾਂ ਦੇ ਵਿੱਚ ਜਿਹੜੇ ਕਿਸਾਨ ਕੰਮ ਕਰਦੇ ਨੇ ਨਾ, ਉਹਨਾਂ ਦੀ ਵੀ ਬਹੁਤ ਵੱਡੀ ਲੁੱਟ ਆ ਅਤੇ ਉੱਥੇ ਮਜ਼ਦੂਰਾਂ ਦੀ ਵੀ ਬਹੁਤ ਵੱਡੀ ਲੁੱਟ ਆ, ਕਿਉਂਕਿ ਜਿਹੜੇ ਕਿਸਾਨ ਅਤੇ ਮਜ਼ਦੂਰ ਉੱਥੇ ਚਾਹ ਦੇ ਠੇਕੇ 'ਤੇ ਲੈ ਕੇ ਬਾਗ ਉਹਨਾਂ 'ਚ ਚਾਹ ਦੀ ਖੇਤੀ ਕਰਦੇ ਨੇ, ਉਹਨਾਂ ਨੂੰ ਬਿਲਕੁਲ ਮਾਮੂਲੀ ਕੀਮਤ ਦਿੱਤੀ ਜਾਂਦੀ ਅਤੇ ਉੱਥੇ ਜ਼ਿਆਦਾਤਰ ਜਿਹੜੇ ਚਾਹ ਦੇ ਬਾਗ ਨੇ ਉਹ ਟਾਟਾ ਦੇ ਅਧਿਕਾਰ ਖੇਤਰ 'ਚ ਨੇ ਅਤੇ ਉੱਥੇ ਕਾਫੀ ਸਾਰੀਆਂ ਫੈਕਟਰੀਆਂ ਚਾਹ ਬਣਾਉਣ ਦੀਆਂ ਵੀ ਲੱਗੀਆਂ ਹੋਈਆਂ ਨੇ, ਜਿਹੜੀਆਂ ਬਾਅਦ ਦੇ ਵਿੱਚ ਉਹਨਾਂ ਚਾਹ ਦੇ ਬਾਗਾਂ ਤੋਂ ਜਦੋਂ ਪੱਤੀਆਂ ਤੋੜ ਕੇ ਅਤੇ ਉਹ ਫੈਕਟਰੀ ਤੱਕ ਕਿਸਾਨ ਅਤੇ ਮਜ਼ਦੂਰ ਰਲ ਕੇ ਪਹੁੰਚਾ ਦਿੰਦੇ ਨੇ, ਤਾਂ ਫਿਰ ਉਹ ਚਾਹ ਬਣਾਉਂਦੇ ਨੇ। ਤੁਸੀਂ ਦੇਖੋ, ਇਹ ਛੋਟੀ ਇਲਾਇਚੀ ਹੈ, ਬਿਲਕੁਲ ਜੜ੍ਹ ਦੇ ਵਿੱਚ, ਤਣੇ ਜਿੱਥੋਂ ਤਣਾ ਸ਼ੁਰੂ ਹੁੰਦਾ ਉੱਥੇ ਲੱਗਦੀ ਹੈ ਅਤੇ ਇਹਨਾਂ ਵਿਚਾਰਿਆਂ ਨੇ ਬੜੀ ਮਿਹਨਤ ਕਰਕੇ ਨਾ ਇਹ ਸਾਂਭੇ ਹੋਏ ਨੇ ਪੌਦੇ। ਇਹ ਪੌਦਾ ਇੱਕ ਵਾਰੀ ਲਾ ਦੇਣ ਤੋਂ ਬਾਅਦ ਕਈ ਸਾਲ ਚੱਲਦਾ ਇਹ ਜਿਹੜਾ ਇਲਾਇਚੀ ਦਾ।
ਇਸ ਵਕਤ ਮੈਂ ਛੋਟੀ ਇਲਾਇਚੀ ਦੇ ਖੇਤਾਂ 'ਚ ਹਾਂ। ਇਹ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਛੋਟੀ ਇਲਾਇਚੀ ਦੇ ਖੇਤ ਨੇ ਔਰ ਇਹ ਜੜ੍ਹਾਂ 'ਚ ਲੱਗਦੀ ਹੈ ਥੱਲੇ।
ਇਹ ਹੇਠਾਂ ਬਿਲਕੁਲ ਤਣੇ ਦੇ ਕੋਲੇ ਲੱਗਦੀ ਹੈ, ਉੱਪਰੋਂ ਪੌਦਾ ਬਿਲਕੁਲ ਚਰੀ ਦੇ ਜਾਂ ਮੱਕੀ ਦੇ ਪੌਦੇ ਵਰਗਾ ਹੁੰਦਾ ਹੈ।
ਇਹ ਹੈ ਜੀ ਛੋਟੀ ਇਲਾਇਚੀ ਦਾ ਪੌਦਾ, ਛੋਟੀ ਇਲਾਚੀ ਕਹਿੰਦੇ ਇਹਨੂੰ, ਜਿਹਨੂੰ ਆਪਾਂ ਲਾਚੀ ਵੀ ਕਹਿ ਦਿੰਦੇ ਹਾਂ, ਇਲਾਇਚੀ ਵੀ ਕਹਿ ਦਿੰਦੇ ਹਾਂ। ਆਹ ਤੁਹਾਨੂੰ ਮੈਂ ਦਿਖਾਉਣਾ।
ਇਹ ਦੇਖੋ, ਕੱਚੇ ਬੇਰਾਂ ਵਾਂਗ ਇਹ ਥੱਲੇ ਤਣੇ ਦੇ ਕੋਲ ਲੱਗੀਆਂ ਹੋਈਆਂ ਨੇ। ਇਹ ਪੂਰਾ ਬਾਗ ਹੈ ਔਰ ਇਸ ਬਾਗ ਦੇ ਵਿੱਚ ਕੌਫੀ ਦੇ ਵੀ ਔਰ ਲੌਂਗਾਂ ਦੇ ਵੀ ਦਰਖਤ ਨੇ। ਇਹ ਤੁਸੀਂ ਦੇਖ ਸਕਦੇ ਹੋ। ਕੇਰਲ ਦੇ ਵਿੱਚ, ਕੇਰਲ ਨੂੰ ਮਸਾਲਿਆਂ ਦਾ ਬਾਦਸ਼ਾਹ ਕਿਹਾ ਜਾਂਦਾ ਔਰ ਹਰ ਤਰ੍ਹਾਂ ਦਾ ਮਸਾਲਾ ਕੇਰਲ ਦੇ ਵਿੱਚ ਜਿਹੜਾ ਮੌਜੂਦ ਹੈ। ਇਹ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਕੌਫੀ ਦੇ ਦਰਖਤ, ਜਿਹੜੇ ਜਿਹੜੇ ਚੋ ਚਾਕਲੇਟ ਦੇ ਦਰਖਤ, ਜਿਹੜੇ ਲੌਂਗਾਂ ਦੇ ਦਰਖਤ, ਕਾਲੀ ਮਿਰਚ ਔਰ ਇਹ ਜਿਹੜੇ ਇਲਾਇਚੀ ਹੈ। ਇੱਥੇ ਨਾ ਸੁਗੰਧੀ ਵੀ ਚਾਰ ਚੁਫੇਰੇ, ਮੈਂ ਤੁਹਾਨੂੰ ਦੱਸ ਰਿਹਾ ਬਾਰ-ਬਾਰ ਕਿ ਬਹੁਤ ਫੈਲੀ ਹੁੰਦੀ ਹੈ, ਕਿਉਂਕਿ ਸਾਰੀਆਂ ਚੀਜ਼ਾਂ ਹੀ ਇਸ ਤਰ੍ਹਾਂ ਦੀਆਂ ਜਿਨ੍ਹਾਂ ਦੀ ਖੁਸ਼ਬੂ ਆਉਂਦੀ ਹੈ। ਇਸ ਤਰ੍ਹਾਂ ਜਦੋਂ ਮੈਂ ਇਹ ਕੱਚੀਆਂ ਇਲਾਇਚੀਆਂ ਉੱਥੇ ਤੋੜ ਰਿਹਾ ਸੀ ਤਾਂ ਇੱਕ ਵੱਖਰੀ ਤਰ੍ਹਾਂ ਦਾ ਸਵਾਦ ਜਿਹਾ, ਇੱਕ ਮਜ਼ਾ ਜਿਹਾ ਆ ਰਿਹਾ ਸੀਗਾ। ਇਹ ਤੁਸੀਂ ਦੇਖੋ, ਤਣੇ ਤੇ ਥੱਲੇ ਬਿਲਕੁਲ ਨਾਲ ਇਹ ਗੁੱਛੇ ਜਿਹੜੇ ਨੇ ਇਲਾਇਚੀਆਂ ਦੇ, ਛੋਟੀ ਇਲਾਇਚੀ ਦੇ, ਉਹ ਲੱਗੇ ਹੋਏ ਨੇ।